सा वागुरु साब जी परमेश्वर दन्ना दुख का डेरा पन्ना आनंद करे नर नारी हर हर ਰੱਬਾ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਰਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਤੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ संत मटाई दयाल पुरख मेरवाना हर नानक साचव खाना सातना श्री वाहेगुरु साहिब जी परमेश्वर दिता बन्ना Not am ਸਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵਰਿਆ ਸਬਣੀ ਜਾਈ ਰਹਾਉ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ ਆਲੋ ਪਰਖ ਮਿਹਰਵਾਨਾ ਹਰ ਨਾਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਮਨ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਤਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਤੰਤ ਮਟਾਈ ਦਿਆਲ ਪ੍ਰੋਖ ਮਿਹਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਪਰਬ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਿਵਰਹਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਸਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਦਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾਓ ਤਰ ਕੀ ਬਾਣੀ ਆਈ ਤੇ ਨ ਸਗਲੇ ਚੰਤ ਮਟਾਈਂ ਦਿਆਲ ਪ੍ਰੋਖ ਮਿਹਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾ ਸ਼ਰੇ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ दिता बना, दुख रोका डेरा पन्ना आनन्द करे नार नारी हर हर प्रभ तारी ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਇ ਰਹਾ ਓ ਤੋਰ ਕੀ ਬਾਣੀ ਤੰਤ ਮਟਾਈ ਦਿਆਲ ਪ੍ਰੋਖ ਮਿਹਰਵਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ tare santo sokh ਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਤੰਤੋ ਸੋਖਵਾ ਸਭ ਥਾਈਂ ਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਕਰੋ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਰਹਿ ਵਰਿਆ ਸਬਣੀ ਜਾਏ ਰਹਾਓ ਤਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈਂ ਦਿਆਲ ਪ੍ਰਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਤਰ ਕੀ ਬਾਣੀ ਆਈ ਤੇ ਨ ਸਗਲੇ ਚਿੰਤਾ ਮਟਾਈ ਦਿਆਲ ਪ੍ਰਖ ਮਿਹਰਬਾਨ ਹਰ ਨਾਨਕ ਸਾਚਵਖਾਨਾ 사ਤਨਾ ਸ਼ਰੇ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ कर बना अंत मटाई दयाल पुरख मेर्वाना हर नानक साचव खाना साताना श्री वाहेगुरु साहिब जी परमेश्वर दित्ता बन्ना ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਤੋ ਸੋਖੋ ਵਾ ਸਭ ਥਾਈਂ ਬਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੇ ਪਰਬ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਵਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ आनंद करे नार नारे हर हर प्रभु कृपा तारे संतो सोखो वा सब थाई पा ਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ मटाए दयाल पुरख मेरबाना हर नानक साचव बखाना सातना श्रे वाहेगुरु साहब जी परमेश्वर दिता बना हाँ। ਮਨ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪਨਾ ਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਿਵਰਿਆ ਸਬਣੀ ਜਾਇ na